ਚੱਲ ਇਹ ਆ ਬੱਸਾਂ ਦੀ ਬੜੀ ਇਮਾਨਦਾਰੀ ਓ ਹੈਂ।
ਆਹੋ।
ਆ ਵੇਖ ਲਾ, ਲਾਗੇ ਸੜਕ ਈ ਓ ਤੇ ਆਹ ਘਰ ਈ ਓ।
ਰੋਡ ਦੇ ਉੱਤੇ ਤੇ ਘਰ ਵਾ।
ਉਹੋ ਤੇ ਗੱਲ ਆ।
ਤੇ ਏਦਾਂ ਵੇਖ ਲੋ, ਜ਼ਮੀਨ ਵੇਖ ਲੋ ਕਿੰਨੀ ਇਹਨਾਂ ਦੀ ਸੁੱਖ ਨਾਲ, ਹੈਂ?
ਹੈਂ? ਆਹੋ ਏ।
ਆ ਕਮਾਦ ਲਾਉਣ ਡੇ ਲੱਗਦੇ।
ਇਹ ਆਹੋ, ਕਣਕ ਵੱਢ ਕੇ ਜਿਹੜਾ ਲਾਉਂਦੇ ਆ। ਆਹੋ, ਬਥੇਰਾ ਹੋ ਜਾਣਾ, ਸੇਵਾ ਪਾਣੀ ਕਿਸ ਤਰ੍ਹਾਂ ਕਰਦੇ ਆ।
ਆਹੋ, ਇਸ ਗੱਲੋਂ ਬਥੇਰੀ ਠੰਡ ਵਾ ਵੀ ਸਾਡੀ ਧੀ ਸੌਖੀ ਆ।
ਆਹੋ। ਉਹੋ ਤੇ ਗੱਲ ਵਾ।
ਹੋਰ ਸਾਨੂੰ ਕੀ ਚਾਹੀਦਾ ਵਾ?
ਹੋਰ ਚੱਲ ਇੰਨਾ ਬੜਾ ਵੀ ਚਲੋ ਆਪਣੇ ਘਰ ਸੁਖੀ ਆ।
ਹਾਂ। ਆਹੋ, ਲੈ ਗੇਟ ਤੇ ਅੱਜ ਖੁੱਲਾ ਹੀ ਆ।
ਚੱਲ ਘਰੇ ਹੀ ਹੋਣੇ ਆ।
ਪਤਾ ਨਹੀਂ ਘਰ ਵੀ ਹੈਗੇ ਆ ਕਿ ਨਹੀਂ। ਉਹਦਾ ਦਲਜੀਤ ਤੇ ਘਰੇ ਹੋਣੀ, ਦਲਜੀਤ ਨੇ ਕਿੱਥੇ ਜਾਣਾ ਵਿਚਾਰੀ ਨੇ।
ਉਹੋ ਤੇ ਗੱਲ ਵਾ।
ਆਹੋ।
ਬਾਕੀ ਇਹ ਆ ਵੀ ਬੰਦੇ ਬੁੰਦੇ ਬਾਹਰ ਲੱਗੇ ਆ।
ਆਹੋ।
ਚਾਹ ਪਾਣੀ ਕਿਤੇ ਗਏ ਕੋਈ ਹੋਣੇ ਮੱਡ ਕਿਤੇ।
ਚਲੋ। ਵੇਖਨੇ ਜਾ ਕੇ।
ਆਹੋ।
ਆ ਗੇਟ ਦੀ ਆਵਾਜ਼ ਆਈ ਹੈ ਖੁੱਲਣ ਦੀ, ਕੌਣ ਆਇਆ ਵਾ? ਆਏ ਹਾਏ, ਆ ਨੰਗ ਜੇ ਕਿੱਧਰ ਫੇਰ ਤੁਰੇ ਆਉਣ ਡੇ ਝੋਲਾ ਫੜ ਕੇ। ਹੱਦ ਹੀ ਹੋ ਗਈ ਇਹਨਾਂ ਵਾਲੀ ਵੀ। ਇਹ ਵਿਹਲੇ ਹੀ ਆ ਹਰੇ, ਹਫਤਾ ਨਹੀਂ ਪੈਣ ਦਿੰਦੇ ਤੇ ਫੇਰ ਆਣ ਟਪਕਦੇ ਆ। ਹੁਣ ਪਤਾ ਨਹੀਂ ਕਿੰਨੇ ਦਿਨਾਂ ਵਾਸਤੇ ਆਉਣ ਡੇ ਆ। ਆ ਪਿਓ ਨੇ ਚੱਲ ਜਾਣਾ ਵਾ ਤੇ ਮਾਂ ਨੇ ਫੇਰ ਇੱਥੇ ਰਹਿ ਜਾਣਾ। ਹੱਦ ਹੀ ਹੋਈ ਇਹਨਾਂ ਵਾਲੀ ਕਿਤੇ। ਲੈ ਇਹ ਆ ਗਈ।
ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਹਾਲ ਜੀ ਹੋਰ?
ਵਧੀਆ, ਠੀਕ ਠਾਕ ਆ, ਤੁਸੀਂ ਸੁਣਾਓ?
ਬਸ ਬੜਾ ਵਧੀਆ ਆਪਣਾ ਵੀ।
ਆਜੋ।
ਆਏ ਆਏ।
ਹੋਰ ਸਾਰੇ ਘਰੇ ਹੀ ਆ?
ਹਾਂਜੀ ਹਾਂਜੀ, ਘਰੇ ਹੀ ਆ।
ਮੈਂ ਕਹਿੰਦਾ ਮੌਸਮ ਵਧੀਆ, ਇੱਥੇ ਬਾਹਰ ਨਾ ਬਹਿ ਜੀ।
ਇੱਥੇ ਬਹਿ ਜੰਨੇ ਆ।
ਹੈਂ?
ਕੋਈ ਨਹੀਂ ਭਾਜੀ, ਗਰਮੀ ਬੜੀ ਆ, ਮੈਂ ਤੇ ਉਦਾਂ ਹੀ ਆਣ ਕੇ ਬਹਿ ਗਈ ਬਾਹਰ ਵੇਖਣ ਵਾਸਤੇ। ਤੇ ਕੋਈ ਨਹੀਂ ਆ, ਮੈਨੂੰ ਫਿਰ ਬਾਹਰ ਹੀ ਬਹਿਣਾ ਪੈਣਾ ਵਾ, ਗਰਮੀ ਬੜੀ ਲੱਗਦੀ ਆ। ਆਜੋ ਅੰਦਰ ਹੀ।
ਚਲੋ ਚਲੋ।
ਏ ਦਲਜੀਤ। ਹਾਂਜੀ ਮੰਮੀ। ਬਾਹਰ ਆ, ਤੇਰੇ ਮਾਂ ਪਿਓ ਆਏ ਆ।
ਮੰਮੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾ ਪੁੱਤ, ਠੀਕ ਵਾ?
ਵਧੀਆ ਵਧੀਆ, ਹਾਂ, ਤੁਸੀਂ ਸੁਣਾਓ ਡੈਡੀ? ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ। ਕੀ ਹਾਲ ਆ, ਠੀਕ ਠਾਕ?
ਵਧੀਆ ਵਧੀਆ, ਆ ਜਾਓ ਮੰਮੀ।
ਚੱਲ ਪੁੱਤ।
ਚਲੋ ਚਲੋ।
ਬੈਠੋ ਡੈਡੀ।
ਬੈਠੇ ਪੁੱਤ, ਤੈਨੂੰ ਬੈਠੇ।
ਆ ਲੈ ਪੁੱਤ, ਆ ਤੇਰੇ ਵਾਸਤੇ ਲਿਆਂਦਾ ਫਰੂਟ।
ਬੈਠੋ ਤੁਸੀਂ, ਮੈਂ ਪਾਣੀ ਲੈ ਕੇ ਆਉਂਦੀ।
ਚੱਲ ਕੋਈ ਨਹੀਂ।
ਹੋਰ ਸੁਣਾ, ਪਰਿਵਾਰ ਦੇ ਠੀਕ ਠਾਕ ਸਭ?
ਹਾਂਜੀ ਹਾਂਜੀ, ਸਾਰੇ ਵਧੀਆ।
ਮੈਂ ਕੀ ਆਖਿਆ, ਕਿੰਨਾ ਠੰਡਾ ਕਮਰਾ ਵਾ।
ਆਹੋ, ਉਹ ਲੱਗਾ ਵਾ ਏਸੀ ਊਸੀ।
ਆਹੋ, ਏਸੀ ਲੱਗਾ ਵਾ। ਵੈਸੇ ਜਿੰਨੀਆਂ ਚੀਜ਼ਾਂ ਉਹਨਾਂ ਦੀਆਂ ਆਪਣੀਆਂ ਮੌਜਾਂ।
ਉਹ ਤੇ ਗੱਲ।
ਹੈਂ? ਆਪਾਂ ਤੇ ਕਿਤੇ ਵਿਚਾਰਿਆਂ ਗਰੀਬਾਂ ਨੇ ਕਿਤੇ ਪੱਖੇ ਦੀ ਹਵਾ ਹੀ ਲਈ ਮਾੜੀ ਮੋਟੀ, ਉਹ ਵੀ ਸਾਡਾ ਖਰਾਬ ਹੀ ਰਹਿੰਦਾ ਵਾ।
ਉਹ ਚੱਲ
ਆਹ ਤੇ ਸਵਰਗ ਵਾ, ਤੇ ਸਵਰਗ ਚ ਪੈਣ ਵਾਲੀ ਗੱਲ ਵਾ। ਹੈਂ?
ਆਉਂਦਾ ਹੀ ਵਾਹਵਾ
ਅੰਦਰ ਆਏ ਆ, ਜਿੱਦਾਂ ਕਿਤੇ ਤੇਰੀ ਬਰਫੀ ਜੰਮਣ ਡਈ ਆ।
ਆਉਂਦਾ ਹੀ ਵਾਹਵਾ ਮਹਿੰਗਾ ਹੀ ਉਹ।
ਕਿੰਨੇ ਕੁ ਦਾ ਆਉਂਦਾ ਹੋਊ ਦਲਜੀਤ ਦੇ ਡੈਡੀ?
ਮੇਰੇ ਹਿਸਾਬ ਨਾਲ ਕੋਈ 50-60 ਹਜ਼ਾਰ ਦੇ ਲਾਗੇ ਛਾਗੇ ਹੋਣਾ।
ਹਾਏ ਮੈਂ ਮਰ ਜਾਂ।
ਆਹੋ।
50-60 ਹਜ਼ਾਰ ਦਾ?
ਤੇ ਹੋਰ ਤੇਰਾ ਤਾਂ ਮੁਫਤ ਆਉਂਦਾ ਵਾ।
ਹਾਏ ਹਾਏ, ਫਿਰ ਸਾਡੀ ਪਹੁੰਚ ਤੋਂ ਤੇ ਬੜਾ ਦੂਰ ਵਾ ਇਹ।
ਉਹ ਚੱਲ ਕੋਈ ਨਹੀਂ, ਕੀ ਪਤਾ ਮਹਾਰਾਜ ਨੇ ਕਿਹੜੇ ਰੰਗਾਂ 'ਚ ਰਾਜੀ ਆ, ਐਵੇਂ ਨਾ ਤੂੰ ਦਿਲ ਨਿੱਕਾ ਕਰਿਆ ਕਰ।
ਚੱਲ ਕੋਈ ਨਹੀਂ, ਚੱਲ ਮੇਰੀ ਧੀ ਤੇ ਸੁੱਖ ਲੈਣ ਡਈ ਆ ਨਾ।
ਉਹੋ ਤੇ ਗੱਲ ਵਾ।
ਆਹੋ।
ਵੇਖ ਹਾਂ ਕਿੱਡਾ ਲਫਾਫਾ ਫੜ ਕੇ ਲਿਆਈ ਆ, ਪਤਾ ਨਹੀਂ ਕੀ ਲਿਆਈ ਲਿਫਾਫੇ ਵਿੱਚ। ਫੇਰ ਕਹਿਣਾ ਮੇਰੀ ਮੰਮੀ ਆਈ ਸੀ, ਮੇਰੇ ਲਈ ਫਰੂਟ ਲੈ ਕੇ ਆਈ ਸੀ। ਤੇ ਫਰੂਟ ਵੀ ਉਹ ਦੱਸਣੇ ਆ ਜਿਹੜੇ ਮਹਿੰਗੇ ਮਹਿੰਗੇ ਆ, 200 250 ਰੁਪਏ ਕਿਲੋ ਵਾਲੇ। ਤੇ ਹੈ ਕੀ ਸੀਗੀ ਇੰਨੇ ਕੁ ਜਿੰਨੀ ਲਿਫਾਫੇ, ਪਤਾ ਨਹੀਂ ਵਿੱਚ ਕੀ ਪਾਇਆ ਸੀਗਾ। ਵੇਖਾਂ ਭਲਾ ਲਾਗੇ ਜਾ ਕੇ, ਦੇਖੀ ਪਊਗਾ ਕੁਛ ਨਾ ਕੁਛ। ਕਿ ਜਾਂ ਚਾਹ ਧਰਦਾ, ਆਪੇ ਬਣਾਉਂਗੀ, ਮੈਨੂੰ ਕੀ ਲੋੜ ਆ ਚਾਵਾਂ ਬਣਾਉਣ ਦੀ। ਉਹਦੀ ਕੁੜੀ ਬਣਾਵੇ ਨਾ ਬਣਾਵੇ, ਮੈਂ ਵੀ ਜਾ ਕੇ ਆਰਾਮ ਨਾਲ ਏਸੀ 'ਚ ਬਹਿਨੀ ਆ ਕਿ ਮੈਂ ਐਵੇਂ ਗਰਮੀ 'ਚ ਮਰਨਾ ਵਾ। ਬੈਠੇ ਜੇ?
ਹਾਂਜੀ ਭੈਣ ਜੀ, ਭਾਜੀ ਹੁਣੀ ਨੂੰ ਵੇਖੇ ਕਿਤੇ, ਕਿੱਥੇ ਗਏ ਆ ਸਨੀ ਹੁਣੀ?
ਉਹ ਬਾਹਰ ਗੰਨਾ ਲੱਗਣ ਡਿਆ ਵਾ।
ਅੱਛਾ ਅੱਛਾ।
ਹਾਂਜੀ।
ਆਪਾਂ ਨਾ ਅੱਗੇ ਵੇਖਣ ਡਏ ਸੀਗੇ ਵੀ ਲੱਗਦਾ ਕਮਾਦ ਲਾਉਣ ਡਏ ਆ।
ਹਾਂਜੀ।
ਆਹੋ।
ਤੇ ਬਸ ਉੱਥੇ ਹੀ ਬੈਠੇ ਆ, ਡੇ ਕੰਮ ਕੁਮ ਨਾਲ, ਖਾਦ ਖੁਦ ਪਾਉਣੀ ਪੈਂਦੀ, ਫਿਰ ਸਿਆੜ ਕੱਢ ਕੇ ਦੇਣੇ ਪੈਂਦੇ ਆ।
ਅੱਛਾ ਅੱਛਾ।
ਹਾਂਜੀ।
ਅੱਛਾ, ਕੰਮ ਤਾਂ ਦਾ
ਭੈਣ ਜੀ, ਕਮਾਦ ਮੈਂ ਲੇਟ ਹੀ ਕਰ ਲਿਆ ਤੁਸੀਂ।
ਉਹ ਨਹੀਂ ਭਾਜੀ, ਇੱਧਰ ਇਹ ਬੜੇ ਲੋਕਾਂ ਨੇ ਲਾਉਣਾ ਵਾ।
ਅੱਛਾ ਅੱਛਾ।
ਤੁਹਾਡੇ ਵੱਲ ਘੱਟ ਲਾਉਂਦੇ ਆ। ਨਾਲੇ ਤੁਹਾਨੂੰ ਘੱਟ ਨੌਲੇਜ ਹੋਣੀ ਆ ਨਾ, ਤਾਂ ਤੁਸੀਂ ਤਾਂ ਲਾਉਂਦੇ ਨਹੀਂ ਹੋਣੇ ਗੰਨਾ।
ਹਾਂ। ਨਾ ਨਾ, ਇਹ ਗੱਲਾਂ।
ਆਹੋ, ਚਾਰ ਪੈਲੀਆਂ ਹੋਣ ਤੇ ਗੰਨਾ ਲਾਇਆ ਜਾਂਦਾ ਵਾ।
ਗਰਮੀ ਬੜੀ ਸੀ ਪੁੱਤ ਬਾਹਰ ਤੇ।
ਹਾਂਜੀ ਹਾਂਜੀ।
ਹੈਂ?
ਭੈਣ ਜੀ, ਇੱਥੇ ਆ ਕੇ ਠੰਡ ਪੈ ਗਈ ਹੋਣੀ।
ਮੈਂ ਕਹਿੰਨੀ ਆ, ਆਹ ਤੇ ਸਵਰਗ ਵਾ ਭੈਣ ਜੀ, ਸਵਰਗ ਕਿਹੜਾ ਕਿਸੇ ਨੇ ਵੇਖਿਆ ਵਾ, ਹੈਂ? ਇੰਨੀ ਬਾਹਰ ਗਰਮੀ ਤਪਸ਼ ਪੈਣ ਡਈ ਆ ਤੇ ਅੰਦਰ ਵੜਦਾ ਐਵੇਂ ਤੇਰੀ ਬਰਫ਼ ਪੈਣ ਡਈ ਹੁੰਦੀ ਆ। ਇਹਨੂੰ ਹੀ ਸਵਰਗ ਆਂਦੇ ਆ।
ਇਹੋ ਹੀ ਸਵਰਗ ਆ ਕਿ ਭੈਣ ਜੀ, ਤੁਹਾਡੀ ਧੀ ਤੇ ਸਵਰਗਾਂ 'ਚ ਪੈ ਗਈ ਆ।
ਵਾਕਿਆ ਹੀ ਭੈਣ ਜੀ, ਸੱਚੀ ਗੱਲ ਵਾ, ਸਾਡੀ ਧੀ ਸਵਰਗ 'ਚ ਪੈ ਗਈ ਆ।
ਹਾਂ।
ਚੰਗੇ ਕਰਮ ਕੀਤੇ ਸਾਡੀ ਧੀ ਨੇ।
ਆਹੋ ਕੇ ਬਹੁਤ ਚੰਗੇ ਕਰਮ ਕੀਤੇ ਸੀ ਇਹਨੇ, ਜਿਹਨੇ ਇਹੋ ਜਿਹਾ ਘਰ ਬਾਰ ਮਿਲ ਗਿਆ ਵਾ। ਤੇ ਸਾਡੇ ਵਾਰੀ ਰੱਬ ਨੇ ਕਿੱਥੇ ਚਲ ਗਏ ਕਰਮ ਲਿਖਣ ਵਾਸਤੇ।
ਕਿਉਂ ਭੈਣ ਜੀ, ਐਦਾਂ ਕਿਉਂ ਕਹਿਣ ਡੇ ਜੇ?
ਉਹ
ਤੁਹਾਡੇ ਕਰਮ ਹੀ ਤਾਂ ਓਨੇ ਚੰਗੇ ਆ।
ਆਹੋ, ਨਹੀਂ ਭੈਣ ਜੀ, ਓਦਾਂ ਹੀ ਬਸ ਕਈ ਗੱਲਾਂ ਹੁੰਦੀਆਂ ਨਿੱਕੀਆਂ ਮੋਟੀਆਂ, ਜਿੰਨਾਂ ਤੋਂ ਆਹ ਗੱਲ ਕਹਿਤੀ ਮੈਂ। ਇਹ ਤਾਂ ਆਰਾਮ ਨਾਲ ਆਪਣਾ ਕੰਮ ਕਰਦੀ ਆ, ਕਰਕੇ ਉਸੇ ਵੇਲੇ ਆਣ ਕੇ ਏਸੀ ਚਲਾ ਕੇ ਆਰਾਮ ਨਾਲ ਪੈ ਜਾਂਦੀ ਅੰਦਰ। ਤੇ ਮੇਰੇ ਵਰਗੀ ਭਾਵੇਂ ਬਾਹਰੋਂ ਸੜੀ ਧੁੱਪਿਓਂ ਆਈ ਹੋਵੇ, ਉਹ ਵੀ ਨੀ ਪਤਾ ਹੁੰਦਾ ਇਹਨੂੰ ਅੰਦਰ ਵੀ ਮੰਮੀ ਆਈ ਬਾਹਰੋਂ, ਘੁੱਟ ਪਾਣੀ ਦੇਣਾ ਵਾ।
ਚੱਲ ਭੈਣ ਜੀ ਨਿਆਣੀ ਆ, ਤੁਸੀਂ ਆਪ ਆਵਾਜ਼ ਮਾਰ ਲਿਆ ਕਰੋ।
ਨੀ ਭੈਣ ਜੀ, ਆਵਾਜ਼ਾਂ ਮਾਰ ਮਾਰ ਕੇ, ਇਹਨੂੰ ਆਵਾਜ਼ਾਂ ਮਾਰ ਮਾਰ ਕੇ ਤੇ ਫੇਰ ਕੋ ਪਾਣੀ ਲੈਨੀ ਆ ਮੈਂ। ਇਹਨੂੰ ਪੁੱਛ ਲਓ ਭਾਵੇਂ, ਗਈ ਸੀ ਮੈਂ ਤੇ ਮੈਂ ਤਾਂ ਅੰਤਰੀ ਹਕਲੀ ਬਕਲੀ ਆਈ ਧੁੱਪੋਂ ਹੀ, ਡੈਡੀ ਇਹਨਾਂ ਦੇ ਮੈਨੂੰ ਰਾਹ 'ਚ ਤਾਰ ਗਏ ਆ, ਮੰਡੀ ਚਲ ਗਏ। ਤੇ ਮੈਂ ਤਾਂ ਆਵਾਜ਼ਾਂ ਮਾਰ ਮਾਰ ਸ਼ਦੈਣ ਹੋ ਗਈ, ਹਾਏ ਪਾਣੀ ਦੇ ਦੋ ਘੁੱਟ ਕਿਤੇ, ਗਰਮੀ ਵੀ ਗੋੜੇ ਗੋੜੇ ਬਾਹਰ। ਨਾਲੇ ਭੈਣ ਜੀ ਧੁੱਪੇ ਕਦੇ ਨਿਕਲੇ ਹੀ ਨਹੀਂ ਇੰਨਾ।
ਚੱਲ ਦਲਜੀਤ ਪੁੱਤ, ਪੁੱਤ ਪਾਣੀ ਦਿਆ ਕਰ ਆਉਂਦੇ।
ਮੰਮੀ, ਮੈਂ ਨਾ ਕੰਮ ਕਰਕੇ ਤੇ ਲੰਮੇ ਪੈ ਗਈ ਸੀ ਤੇ ਮੈਨੂੰ ਪਤਾ ਹੀ ਨਹੀਂ ਲੱਗਾ ਮੰਮੀ ਕਦੋਂ ਆਏ। ਮੈਨੂੰ ਆਵਾਜ਼ ਦਿੱਤੀ ਤੇ ਫਿਰ ਮੈਂ ਉਸੇ ਵੇਲੇ ਪਾਣੀ ਲੈ ਕੇ ਆਈ।
ਆਹ ਲੈ ਪੁੱਤਰ, ਪਾਣੀ ਰੱਖੀ ਉੱਤੇ। ਭੈਣ ਜੀ, ਭਾਈ ਹੁਣੀ ਤੇ ਲੱਗ ਗਏ ਕਿਤੇ?
ਆਹੋ ਭਾਜੀ, ਇਹ ਘਰ ਦੇ ਪਿਛਲੇ ਪਾਸੇ ਡਏ ਆ।
ਆ ਚਲੋ ਠੀਕ, ਮੈਂ ਨਾ ਆਇਆ 2 ਮਿੰਟ ਨੂੰ ਲੱਗ ਹੋ ਗਏ ਹੈ। ਉਹਨਾਂ ਫਿਰ ਕਹਿਣਾ ਮਿਲ ਕੇ ਨਹੀਂ ਗਏ।
ਚਲੋ ਵੇਖ ਆਓ, ਕੋਈ ਨੀ ਵੇਖ ਆਓ।
ਆਹੋ।
ਓਦਾਂ ਨਾ ਆ ਹੀ ਜਾਣਾ ਸੀ ਹੋਰ ਘੜੀ ਨੂੰ ਘਰ।
ਨਹੀਂ, ਕੋਈ ਗੱਲ ਨਹੀਂ ਕਿ ਨਹੀਂ, ਕੋਈ ਨਹੀਂ, ਮੈਂ ਆਇਆ ਜੀ।
ਧੁੱਪ ਬੜੀ ਆ, ਵੇਖ ਲਓ।
ਗਰਮੀ ਵੀ ਬੜੀ ਆ ਬਾਹਰ।
ਹਾਂਜੀ,
ਇਹੋ ਜਿਹੀ ਗਰਮੀ ਚ ਕਮਾਦ ਕਮੂਦ ਲੱਗਦਾ ਵਾ ਕਿਤੇ?
ਪਰ ਭੈਣ ਜੀ, ਕਰਨਾ ਪੈਂਦਾ ਕੰਮ ਫਿਰ, ਕਿੱਥੋਂ ਖਾਣੀਆਂ ਰੋਟੀਆਂ ਫਿਰ? ਕੰਮ ਹੁਣ ਬੀਜਾਂਗੇ ਤੇ ਫੇਰ ਹੀ ਫਸਲ ਵੱਢਾਂਗੇ। ਹੁਣ ਗਰਮੀ ਵੇਂਹਦੇ ਰਹੇ ਤੇ ਫਿਰ ਕੰਮ ਕਿੱਦਾਂ ਹੋਣੇ ਆ?
ਸਹੀ ਗੱਲ ਆ ਭੈਣ ਜੀ।
ਔਖਾ ਤੇ ਬਹੁਤ ਜ਼ਿਆਦਾ ਵਾ। ਜਿਹੜੇ ਵਿਚਾਰੇ ਪੈਲੀ 'ਚ ਡੇ ਕਰਨ, ਪਤਾ ਤੇ ਉਹਨਾਂ ਨੂੰ ਹੀ ਆ।
ਤੂੰ ਸੁਣਾ ਪੁੱਤ, ਠੀਕ ਵਾ ਨਾ?
ਹਾਂਜੀ ਹਾਂਜੀ ਮੰਮੀ, ਮੈਂ ਠੀਕ ਆ।
ਅੱਛਾ ਅੱਛਾ, ਚਲੋ ਵਧੀਆ ਫਿਰ ਤੇ ਹੈਂ। ਹੋਰ ਸੁਣਾਓ ਭੈਣ ਜੀ ਤੁਸੀਂ?
ਹਾਂ ਭੈਣ ਜੀ, ਬਸ ਵਧੀਆ, ਠੀਕ ਠਾਕ ਆ, ਤੁਹਾਡੇ ਸਾਹਮਣੇ ਹੀ ਆ, ਵੇਖ ਲਓ। ਤੁਸੀਂ ਸੁਣਾਓ, ਤੁਹਾਡੀ ਸਿਹਤ ਕਿੱਦਾਂ ਵਾ?
ਬਸ ਏਦਾਂ ਹੀ ਆ, ਦਵਾਈ ਖਾ ਲਈਦੀ ਆ।
ਮੰਮੀ, ਤੁਸੀਂ ਰਹੋਗੇ ਨਾ ਅੱਜ?
ਪੁੱਤ, ਰਿਹਾ ਕਿੱਥੇ ਜਾਣਾ ਵਾ?
ਕਿਉਂ?
ਤਾਈ ਨੂੰ ਕਹਿ ਕੇ ਆਏ ਆ ਵੀ ਸਾਡੇ ਡੰਗਰਾਂ ਵੱਲ ਝਾਤੀ ਮਾਰਦੀ ਰਹੀਂ, ਉਹ ਵੀ ਬਜ਼ੁਰਗ ਹੋ ਗਈ ਆ ਹੁਣ।
ਮੈਂ ਤੇ ਤੁਹਾਨੂੰ ਕਿਹਾ ਸੀ ਨਾ।
ਚੱਲ ਪੁੱਤ, ਕੋਈ ਨਹੀਂ, ਵੇਖ ਲੈਣੀ ਤੇਰੇ ਪਿਓ ਨੂੰ ਪੁੱਛ ਕੇ, ਜੇ ਕਹਿਣਗੇ ਤੇ ਰਹਿ ਪਾਂਗੇ, ਨਹੀਂ ਤੇ ਫਿਰ ਸਾਨੂੰ ਜਾਣ ਦੀ ਟਾਈਮ ਦੇ ਨਾਲ ਹੀ। ਠੀਕ ਆ ਨਾ?
ਅੱਗੇ ਤੇ ਤੁਸੀਂ ਮਸਾਂ ਆਏ ਜੇ।
ਚੱਲ ਕੋਈ ਨਹੀਂ ਪੁੱਤ, ਆਪਾਂ ਤਾਂ ਝੱਟ ਆ ਜੰਨੇ ਆ, ਮਸਾਂ ਕਿੱਥੇ ਆਏ ਆ। ਜਦੋਂ ਤੂੰ ਯਾਦ ਕਰਦੀ ਆ, ਆਪਾਂ ਉਦੋਂ ਹੀ ਆ ਜੰਨੇ ਆ।
ਚਲ ਤੁਸੀਂ ਬੈਠੋ, ਮੰਮੀ ਨਾਲ ਗੱਲਾਂ ਮਾਰੋ, ਮੈਂ ਚਾਹ ਬਣਾ ਲਿਆਉਂਦੀ।
ਚੱਲ ਠੀਕ ਆ ਪੁੱਤ। ਓਦਾਂ ਭੈਣ ਜੀ, ਧੀਆਂ ਵੀ ਨਾ ਕਰਮਾਂ ਵਾਲੀਆਂ ਹੁੰਦੀਆਂ ਤੇ ਕਰਮਾਂ ਵਾਲੇ ਘਰ ਹੁੰਦੇ ਕਿਤੇ ਧੀਆਂ ਹੁੰਦੀਆਂ।
ਆਹੋ, ਉਹ ਤੇ ਗੱਲ ਸਹੀ ਆ। ਮਾਂ ਪਿਓ ਲਈ ਬਥੇਰੇ ਚੰਗੀਆਂ ਹੁੰਦੀਆਂ ਧੀਆਂ। ਜੋ ਸਹੁਰੇ ਜਾਣ ਸਵਾਦ ਤੇ ਫੇਰ ਆਉਂਦਾ ਵਾ, ਜੇ ਗਾੜੀਆਂ ਨੂੰ ਸਮਝਣ ਮਾਂ ਪਿਓ ਹੀ ਆ ਮੇਰੇ। ਜੇ ਸੱਸ ਸਹੁਰਾ ਸਮਝੋ ਤੇ ਫੇਰ ਅਗਲਿਆਂ ਨੂੰ ਕਾਹਦਾ ਸੁੱਖ ਆ? ਨਾ ਧੀਆਂ ਬਣਦੀਆਂ, ਨਾ ਨਹੁੰਆਂ ਬਣਦੀਆਂ।
ਭੈਣ ਜੀ, ਚੱਲ ਮੈਂ ਤੇ ਕਹਿੰਨੀ ਆ ਦਲਜੀਤ ਨੂੰ ਮਾਲਕ ਪੁੱਤ ਦੇ ਦੇ ਹੁਣ।
ਉਹ ਭੈਣ ਜੀ, ਤੁਹਾਡੇ ਮੂੰਹ 'ਚ ਘਿਓ ਸ਼ੱਕਰ ਹੈ। ਇਹੋ ਗੱਲ ਤੇ ਮੈਂ ਆਨੀ ਆ ਕਿ ਮਾਲਕ ਸੁਣ ਲੇ ਹੁਣ ਇਹਦੀ ਤੇ ਪੁੱਤ ਦੇ ਦੇ। ਆ ਕੁੜੀਆਂ ਨਹੀਂ ਮੈਨੂੰ ਚਾਹੀਦੀਆਂ।
ਅੰਦਰ ਤੇ ਮੈਂ ਲੰਮੇ ਪਏ ਆ ਪਾਪਾ ਲਾਗੇ ਚੜ੍ਹ ਕੇ।
ਕੁੜੀਆਂ ਤੋਂ ਤੇ ਮੈਨੂੰ ਬੜੀ ਨਫ਼ਰਤ ਵਾ।
ਏਦਾਂ ਕਾਹਨੂੰ ਕਹਿੰਦੇ ਜੇ? ਤੁਹਾਡੀ ਤੇ ਆਪਣੀ ਵੀ ਕੋਈ ਕੁੜੀ ਹੈ ਨੀ ਗੀ।
ਉਹ ਭੈਣ ਜੀ, ਸ਼ੁਕਰ ਆ ਮਾਲਕ ਦਾ ਨਹੀਂ ਹੈਗੀ ਤੇ। ਆ ਜੋ ਕੁਛ ਜ਼ਮਾਨੇ 'ਚ ਬਣ ਡਿਆ ਵਾ ਨਾ, ਆ ਸਮਾਂ ਵੇਖੋ ਕਿਹੋ ਜਿਹਾ ਚੱਲਣ ਡਿਆ ਵਾ। ਜਿੱਥੇ ਸੁਣੋ ਗੱਲਾਂ ਕਿਤੇ ਏਡੀਆਂ, ਕਿਤੇ ਹੋਰ ਹਿਸਾਬ ਦੀਆਂ, ਕੁੜੀਆਂ ਕਿਤੇ ਕੁੜੀਆਂ ਬਣ ਕੇ ਰਹਿੰਦੀਆਂ ਵਾ, ਉਹ ਤੇ ਕਿਤੇ ਆਵਾਜ਼ ਉਡਾਰੀਆਂ ਮਾਰਦੀਆਂ ਵਾ। ਸਮਝਦੇ ਨਹੀਂ ਪਪਾ ਕਿਸੇ ਦੀਆਂ ਧੀਆਂ ਵਾ, ਕਿਸੇ ਦੀਆਂ ਭੈਣਾਂ ਵਾ ਨਾ। ਜੇ ਕਿਤੇ ਬਾਹਰ ਘੱਲ ਦਿੰਦੇ ਮਾਂ ਪਿਓ, ਉੱਥੇ ਜਾ ਕੇ ਨਿਭਾਦੀਆਂ। ਜੇ ਤੇ ਕਿਤੇ ਇੰਡੀਆ ਵਿੱਚ ਵਾ ਤੇ ਉੱਥੇ ਘਰੋਂ ਪੜ੍ਹਨ ਵਾਸਤੇ ਜਾਂਦੀਆਂ ਘਰਾਂ ਤੋਂ, ਤੇ ਜਾ ਕੇ ਵੇਖੋ ਕੀ ਕੁਛ ਬਣ ਡਿਆ ਵਾ।
ਭੈਣ ਜੀ, ਐਵੇਂ ਨਹੀਂ ਕਹੀਦਾ ਹੁੰਦਾ, ਸਾਰਿਆਂ ਧੀਆਂ ਸਾਂਝੀਆਂ ਹੁੰਦੀਆਂ।
ਧੀਆਂ ਤੇ ਭੈਣ ਜੀ ਸਾਂਝੀਆਂ ਹੀ ਹੁੰਦੀਆਂ ਵਾ, ਪਰ ਧੀਆਂ ਧੀਆਂ ਬਣ ਕੇ ਰਹਿਣ ਤੇ ਫੇਰ ਹੀ ਆ ਨਾ। ਮੈਂ ਸਾਰਿਆਂ ਨੂੰ ਨਹੀਂ ਗਲਤ ਕਹਿੰਦੀ, ਪਰ ਇਹ ਆ ਵੀ ਜਿਹੜੀ ਇੱਕ ਦੋ ਹੁੰਦੀ ਆ ਨਾ, ਉਹ ਦੂਜਿਆਂ ਨੂੰ ਬਦਨਾਮ ਕਰਦੀ ਆ। ਤੇ ਇਸੇ ਕਰਕੇ ਤੇ ਲੋਕੀ ਫਿਰ ਧੀਆਂ ਜੰਮਣ ਤੋਂ ਡਰਦੇ ਆ। ਤੇ ਜੇ ਇਹ ਕੰਮ ਨਾ ਹੋਏ ਤੇ ਫਿਰ ਧੀਆਂ ਦਾ ਸੁੱਖ ਤੇ ਬਥੇਰਾ ਵਾ, ਬਥੇਰਾ ਕੰਮ ਕਰਾਉਂਦੀਆਂ, ਮਾਂ ਪਿਓ ਦਾ ਬਥੇਰਾ ਆਸਰਾ ਬਣਦੀਆਂ ਵਾ। ਤੇ ਜਦੋਂ ਬਾਹਰ ਵੇਖੀਦਾ ਜਾ ਕੇ ਤੇ ਫਿਰ ਬੜਾ ਔਖਾ ਲੱਗਦਾ ਜੇ। ਫਿਰ ਕਹੀਦਾ ਵਾ, ਫਿਰ ਰੱਬ ਪੁੱਤ ਹੀ ਦੇ ਦਿੰਦਾ, ਇਹਨੋਂ ਚੰਗਾ ਸੀਗਾ। ਕੀ ਕਰੀਏ, ਸਮਝ ਨਹੀਂ ਆਉਂਦੀ ਕੁਛ। ਹੋਰ ਸੁਣਾਓ ਭੈਣ ਜੀ?
ਬਸ ਠੀਕ ਆ।
ਚੱਲ ਭੈਣ ਜੀ, ਮੈਂ ਜਾਵਾਂ, ਵੇਖਾਂ ਜਾ ਕੇ ਦਲਜੀਤ ਨੂੰ। ਇੰਨੇ ਮਹੀਨੇ ਹੋ ਗਏ ਵਿਆਹ ਨੂੰ, ਅਜੇ ਤੱਕ ਤੈਨੂੰ ਇਹ ਨਹੀਂ ਪਤਾ ਲੱਗਦਾ ਵੀ ਕਿਹੜੀ ਚੀਜ਼ ਕਿੱਥੇ ਆ। ਉਹ ਜਾ ਕੇ ਦੱਸਣੀ ਪੈਂਦੀ ਹਰ ਇੱਕ ਨੂੰ। ਪਤਾ ਨਹੀਂ ਦਿਮਾਗ ਕਿੱਥੇ ਲੈ ਕੇ ਫਿਰਦੀ ਏ ਕੁੜੀ ਵੀ। ਦੱਸੂਗੀ ਜਾ ਕੇ ਤੇ ਫਿਰ ਚਾਹ ਬਣਾ ਕੇ ਆਉਣੀ, ਵੇਖਿਓ।
ਹਾਏ ਰੱਬਾ, ਇਹਦੀ ਸੱਸ ਤੇ ਬਾਰ-ਬਾਰ ਇੱਕੋ ਹੀ ਗੱਲ ਕਰੀ ਜਾਂਦੀ ਆ ਹੈਂ ਵੀ ਧੀਆਂ ਨਹੀਂ ਚੰਗੀਆਂ ਹੁੰਦੀਆਂ, ਧੀਆਂ ਵਿਚਾਰੀਆਂ ਕਿੱਥੇ ਜਾਣ। ਮੈਨੂੰ ਤੇ ਇਹ ਨਹੀਂ ਸਮਝ ਆਉਂਦੀ, ਇੰਨੀ ਕੁ ਸੋਚ ਮਾੜੀ ਐ ਇਹਦੀ। ਇਹਦੀਆਂ ਕਿਹੜੀਆਂ ਧੀਆਂ ਹੈਗੀਆਂ ਵਾ? ਸਗੋਂ ਚੰਗੀ ਹੋਵੇ ਤੇ ਕਵੇ ਵੀ ਘਰ ਵਿੱਚ ਧੀ ਹੋਣੀ ਵੀ ਜ਼ਰੂਰੀ ਆ। ਚੱਲ ਰੱਬਾ, ਮੈਨੂੰ ਤਾਂ ਬੜਾ ਡਰ ਲੱਗਣ ਡਿਆ ਵਾ, ਮੇਰੀ ਧੀ ਨੂੰ ਪੁੱਤ ਮਿਲ ਜੇ ਨਾ ਤਾਂ ਵਾ।
ਮੰਮੀ, ਕੀ ਹੋ ਗਿਆ? ਤੁਸੀਂ ਕੀ ਸੋਚੀ ਜਾਂਦੇ ਜੀ?
ਸੋਚਣਾ ਪੁੱਤ ਕੀ ਆ, ਤੇਰੀ ਸੱਸ ਦੀਆਂ ਗੱਲਾਂ ਸੁਣ ਕੇ ਤੇ ਮੇਰਾ ਮਨ ਹੀ ਡਰ ਗਿਆ ਅੱਜ।
ਕਿਉਂ, ਕੀ ਕਹਿ ਗਏ ਤੁਹਾਨੂੰ?
ਮੈਨੂੰ ਕਹਿੰਦੀ ਆ ਵੀ ਧੀਆਂ ਮੈਨੂੰ ਬੜੀਆਂ ਬੁਰੀਆਂ ਲੱਗਦੀਆਂ ਵਾ, ਮੈਨੂੰ ਕੁੜੀਆਂ ਨੀ ਚੰਗੀਆਂ ਲੱਗਦੀਆਂ ਆਂਦੀ।
ਮੰਮੀ, ਇਹੀ ਗੱਲ ਤੇ ਮੈਨੂੰ ਵੀ ਇੱਕ ਦੋ ਵਾਰੀ ਕਹਿਤੀ ਆ, ਮੈਂ ਤੇ ਗੁਸ਼ਨ ਨੂੰ ਵੀ ਕਿਹਾ ਸੀ।
ਕੀ ਆਂਦੀ ਸੀ?
ਵੀ ਮੈਨੂੰ ਕੁੜੀ ਨਹੀਂ ਚਾਹੀਦੀ ਮੈਨੂੰ।
ਨਹੀਂ ਤੇ ਤੂੰ ਕਹਿਣਾ ਸੀਗਾ ਵੀ ਮੇਰੇ ਕਿਹੜਾ ਹੱਥ ਵੱਸ ਵਾ, ਇਹ ਤੇ ਰੱਬ ਦੀ ਦਾਤ ਵਾ।
ਤੇ ਗੁਸ਼ਰਨ ਨੇ ਫਿਰ ਮੈਨੂੰ ਕਿਹਾ, ਕਹਿੰਦੇ ਤੂੰ ਨਾ ਕੁਝ ਸੋਚਿਆ ਕਰ, ਕੋਈ ਗੱਲ ਨਹੀਂ, ਜੋ ਵੀ ਹੋਊਗਾ ਸਾਨੂੰ ਮਨਜ਼ੂਰ ਆ।
ਅਜੇ ਤੇ ਪੁੱਤ ਪ੍ਰਾਹੁਣਾ ਚੰਗਾ ਵਾ, ਜੇ ਪ੍ਰਾਹੁਣਾ ਨਾ ਚੰਗਾ ਹੁੰਦਾ ਤੇ ਫੇਰ ਪੁੱਤ ਤੂੰ ਕਿੱਥੇ ਜਾਂਦੀ? ਹੈਂ?
ਮੈਨੂੰ ਤੇ ਮੰਮੀ ਡਰ ਹੀ ਲੱਗਾ ਰਹਿੰਦਾ। ਮੰਮੀ ਤੇ ਅੱਗੇ ਨੀ ਮੈਨੂੰ ਛੱਡਦੇ ਤੇ ਫਿਰ ਪਤਾ ਨਹੀਂ ਕੀ ਕਰਨਾ ਮੰਮੀ ਨੇ।
ਚੱਲ ਤੂੰ ਡਰਿਆ ਨਾ ਕਰ। ਚੱਲ ਕੋਈ ਨਹੀਂ ਪੁੱਤ, ਤੂੰ ਡਰ ਨਾ ਮੇਰੀ ਧੀ। ਉਦਾਂ ਉਹਦੀਆਂ ਗੱਲਾਂ ਸੁਣ ਕੇ ਤੇ ਮੇਰਾ ਵੀ ਮਨ ਡਰ ਗਿਆ, ਮੈਨੂੰ ਵੀ ਬੜੀ ਸੋਝੀ ਲੱਗੀ ਉਦੋਂ ਦੀ। ਹੈਂ?
ਮੈਨੂੰ ਤੇ ਡਰ ਲੱਗਦਾ ਮੈਨੂੰ ਕਿਤੇ ਘਰੋਂ ਹੀ ਨਾ ਕੱਢ ਦੇਣ।
ਹਾਏ ਹਾਏ, ਚੁੱਪ ਕਰ ਪੁੱਤ, ਏਦਾਂ ਨਾ ਬੋਲ। ਹੈਂ, ਮੇਰਾ ਮਨ ਬੜਾ ਘਬਰਾਉਂਦਾ ਈ ਓ, ਸਾਡੀ ਇੱਜ਼ਤ ਬਣੀ ਆ ਲਾਗੇ ਛਾਗੇ ਹੁਣ।
ਮੈਂ ਤੇ ਇੱਕ ਦੋ ਵਾਰੀ ਕਿਹਾ ਵੀ ਸੀ ਕਿ ਮੇਰਾ ਜੀ ਕਰਦਾ ਜਾਣ ਨੂੰ, ਤੇ ਮੈਨੂੰ ਕਹਿੰਦੇ ਜੇ ਮੈਂ ਤਾਂ ਸੁਣ ਲਿਆ ਸੀ, ਮੈਨੂੰ ਤੇ ਗੁਸ਼ਨ ਨੇ ਵੀ ਨੀ ਦੱਸਿਆ, ਕਹਿੰਦੇ ਜੇ ਜਾਣਾ ਵਾ ਤੇ ਸਾਰਾ ਖਰਚਾ ਇਹਦੇ ਮਾਂ ਪਿਓ ਚੁੱਕ ਲੈਣ।
ਹਾਏ ਰੱਬਾ, ਪਤਾ ਨਹੀਂ ਕਿਉਂ ਰੱਬ ਭੁੱਲਾ ਹੈ ਜਨਾਨੀ ਨੂੰ, ਮੈਨੂੰ ਤੇ ਇਹ ਨਹੀਂ ਸਮਝ ਆਉਂਦੀ।
ਮੈਂ ਤੇ ਫਿਰ ਗੁਸ਼ਨ ਨੂੰ ਕਿਹਾ ਕਿ ਮੈਂ ਨਹੀਂ ਜਾਣਾ।
ਪੁੱਤ ਅਸੀਂ ਵੀ ਡਰ ਗਏ ਸੀਗੇ, ਆਪਾਂ ਵੀ ਇਹ ਸੋਚਿਆ ਵੀ ਜੇ ਕਿਤੇ ਮਾੜੀ ਮੋਟੀ ਊਚ ਨੀਚ ਹੋ ਗਈ ਨਾ, ਇਹ ਜਨਾਨੀ ਨੇ ਤਾਂ ਸਾਨੂੰ ਛੱਡਣਾ ਹੀ ਨਹੀਂਗਾ।
ਤਾਂ ਹੀ ਤੇ ਹੁਣ ਮੈਂ ਤੁਹਾਨੂੰ ਫੋਨ ਕਰਕੇ ਸੱਦ ਲਿਆ ਵੀ ਮੰਮੀ ਆ ਜਾਓ, ਮੈਨੂੰ ਮਿਲ ਜਾਓ ਆਣ ਕੇ।
ਚੱਲ ਪੁੱਤ ਕੋਈ ਨਹੀਂ, ਤੂੰ ਤੇ ਇੱਕ ਵਾਰੀ ਫੋਨ ਕਰਦੀ ਆ, ਆਪਾਂ ਭੱਜੇ ਆ ਜੰਨੇ ਆ। ਭਾਵੇਂ ਸਾਨੂੰ ਸੱਸ ਤੇਰੀ ਚੰਗਾ ਨਹੀਂ ਚਾਹੁੰਦੀ, ਵੇਖ ਕੇ ਮੱਥੇ ਵੱਟ ਪਾਉਂਦੀ ਆ।
ਪਤਾ ਨਹੀਂ ਮੈਨੂੰ ਸਮਝ ਨਹੀਂ ਆਉਂਦੀ ਮੰਮੀ, ਮੰਮੀ ਦੀ ਸੋਚ ਇੰਨੀ ਮਾੜੀ ਕਿਉਂ ਹੈ?
ਪੁੱਤ ਮੰਮੀ ਦੀ ਸੋਚ ਨਹੀਂ, ਜਿੰਨਾ ਕੋ ਚਾਰ ਪੈਸੇ ਹੁੰਦੇ ਆ ਨਾ, ਉਹ ਮਾੜੇ ਬੰਦੇ ਨੂੰ ਉਦਾਂ ਨਹੀਂ ਕੁਛ ਸਮਝਦੇ। ਕੋਈ ਗੱਲ ਨਹੀਂ।
ਮੰਮੀ, ਜਿਹੜਾ ਬੱਚਾ ਵੀ ਆਊਗਾ ਉਹ ਤੇ ਸਾਰਿਆਂ ਲਈ ਇੱਕੋ ਹੀ ਆ ਨਾ।
ਇੱਕੋ ਹੀ ਆ ਪੁੱਤ, ਪਰ ਇਹ ਸਮਝੇ ਤੇ ਤਾਂ ਵਾ ਨਾ। ਚੱਲ ਤੂੰ ਕਾਹਨੂੰ ਟੈਨਸ਼ਨ ਲੈਨੀ ਆ, ਜਦੋਂ ਆਪਾਂ ਤੇਰੇ ਨਾਲ ਆ, ਗੁਰਸ਼ਰਨ ਤੇਰੇ ਨਾਲ ਆ, ਤੇਰਾ ਸਹੁਰਾ ਵੀ ਬੜਾ ਚੰਗਾ ਵਾ, ਤੇ ਇਹ ਇਕੱਲੀ ਕੀ ਕਰ ਲੂਗੀ?
ਹਾਂ ਨਹੀਂ, ਉਹ ਤੇ ਬੜੇ ਚੰਗੇ।
ਹੈਂ, ਕੋਈ ਨਹੀਂ, ਤੂੰ ਫਿਕਰ ਨਾ ਕਰਿਆ ਕਰ।
ਪਰ ਮੰਮੀ ਤੁਹਾਨੂੰ ਪਤਾ ਤੇ ਹੈ ਹੀ ਆ ਨਾ।
ਉਹ ਕੋਈ ਨਹੀਂ, ਤੂੰ ਖੁਸ਼ ਰਿਹਾ ਕਰ ਚੰਗਾ।
ਨਹੀਂ, ਮੈਂ ਤੇ ਖੁਸ਼ ਹੀ ਰਹਿੰਦੀ ਹਾਂ,
ਆਹ ਤੂੰ ਨਾ ਟੈਨਸ਼ਨ ਲਿਆ ਕਰ ਕੋਈ ਵੀ, ਕੋਈ ਗੱਲ ਨਹੀਂ।
ਪਰ ਫਿਰ ਵੀ ਮੰਮੀ ਸੋਚ ਤੇ ਲੱਗ ਹੀ ਜਾਂਦੀ ਹੈ ਨਾ।
ਮੇਰੀ ਗੱਲ ਸੁਣ, ਜਦੋਂ ਘਰ ਵਿੱਚ ਬੱਚਾ ਆ ਗਿਆ ਨਾ, ਇਹਨੇ ਆਪੇ ਚੰਗੀ ਹੋ ਜਾਣਾ, ਠੀਕ ਆ? ਭਾਵੇਂ ਧੀ ਹੋਵੇ ਭਾਵੇਂ ਪੁੱਤ ਹੋਵੇ, ਜਦੋਂ ਵੇਖੂਗੀ ਨਾ ਵਿਹੜੇ 'ਚ ਖੇਡਦਿਆਂ, ਇਹਨੇ ਆਪੇ ਚੰਗੀ ਹੋ ਜਾਣਾ।
ਹਾਂ ਚਲੋ ਵਾਹਿਗੁਰੂ ਚੰਗਾ ਕਰੇ, ਮਨ ਮਿਹਰ ਪੈ ਹੀ ਜਾਊ।
ਕੋਈ ਗੱਲ ਨਹੀਂ, ਵਾਹਿਗੁਰੂ ਚੰਗਾ ਹੀ ਕਰੂਗਾ। ਆਹੋ, ਤੂੰ ਨਾ ਫਿਕਰ ਕਰਿਆ ਕਰ, ਐਵੇਂ ਸੁੱਕਦੀ ਜਾਂਦੀ ਫਿਕਰ ਕਰ ਕਰਕੇ। ਕੋਈ ਗੱਲ ਨਹੀਂ।
ਹਾਂ ਮੰਮੀ।
ਆਹੋ।
ਦਲਜੀਤ।
ਹਾਂਜੀ ਗੁਰਸ਼ਨ।
ਪਾਣੀ ਨਹੀਂ ਯਾਰ?
ਮੈਂ ਲਿਆਉਣੀ ਆ।
ਹਾਂ।
ਤੇ ਮੰਮੀ ਹੁਣੀ ਆਏ, ਤੁਹਾਨੂੰ ਪਤਾ ਵਾ?
ਮੰਮੀ ਹੁਣੀ ਆਏ ਆ?
ਹਾਂ।
ਕਦੋਂ ਦੇ?
ਸਵੇਰ ਦੇ ਆਏ ਆ।
ਤੂੰ ਮੈਨੂੰ ਦੱਸਿਆ ਹੀ ਨਹੀਂ, ਮੈਂ ਛੇਤੀ ਆ ਜਾਂਦਾ।
ਚਲ ਕੋਈ ਨਾ, ਤੁਸੀਂ ਜਾਓ ਉਹਨਾਂ ਲਾਗੇ ਤੇ ਮੈਂ ਪਾਣੀ ਲੈ ਕੇ ਆਉਣੀ।
ਅੰਦਰ?
ਹਾਂ।
ਚੱਲ ਲਿਆਈ ਪਾਣੀ।
ਚਲ ਮੈਂ ਲਿਆਉਣੀ, ਚਲੋ ਤੁਸੀਂ ਅੰਦਰ।
ਗਰਮੀ 'ਚ ਕਿਹੜਾ ਕੰਮ ਕਰਨਾ ਸੌਖਾ, ਮੱਤ ਵੱਜ ਗਈ ਅੱਜ। ਹੈਂ, ਇਹ ਦਲਜੀਤ ਦਾ ਡੈਡੀ ਤੁਰਿਆ ਆਉਣ ਡਿਆ ਲੱਗਦਾ। ਲੈ ਵੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਹਾਲ ਜੇ?
ਤੁਸੀਂ ਕਾਹਤੋਂ ਖੇਚਲ ਕੀਤੀ, ਕਾਹਤੋਂ ਪੈਲੀ ਕਾਹਤੋਂ ਆਏ ਜੇ?
ਉਹ ਨਹੀਂ ਨਹੀਂ।
ਘਰੇ ਆਵਾਜ਼ ਮਾਰ ਦਿੰਦੇ।
ਉਹ ਚਲੋ ਬੀਬੀਆਂ ਬੀਬੀਆਂ ਬਹਿ ਕੇ ਇਹੋ ਗੱਲਾਂ ਬਾਤਾਂ ਕਰਨ ਤੇ ਮੈਂ ਕਿਹਾ ਚੱਲ ਜਾ ਕੇ 10 ਮਿੰਟ ਹੁਣ ਤੁਹਾਡੇ ਲਾਗੋਂ ਹੋਣਾ ਵਾ। ਉਹ ਮੈਂ ਨਾਲੇ ਕੰਮ ਦਾ ਦੇਣਾ ਵਾ, ਨਾਲੇ ਜਿਹੜਾ ਸਿਆਲ ਸੁੱਕਣਾ ਉਹ ਲੱਗ ਜੇ, ਉਹ ਚੰਗਾ ਵਾ।
ਇਹ ਤਾਂ ਗੱਲ ਹੈਗੀ ਆ। ਹੋਰ ਭੈਣ ਜੀ ਹੁਣੀ ਆਏ ਕਿ ਨਹੀਂ ਨਾਲ?
ਆਏ ਆਏ ਸਰ ਨਾਲ।
ਠੀਕ ਹੈ।
ਹਾਂਜੀ ਹਾਂਜੀ, ਹੋਰ ਤੁਸੀਂ ਸੁਣਾਓ?
ਬਸ ਵਧੀਆ ਵਾ।
ਮੈਂ ਤੇ ਨਾ ਲੰਘਦੇ ਲੰਘਦਾ ਵੇਖਿਆ, ਮੈਂ ਕਿਹਾ ਲੱਗੇ ਬੰਦੇ ਜਾਪਦੇ।
ਆਹੋ।
ਤਮਾਕੂ ਡੇ ਲਾਉਣ।
ਮੈਂ ਕਿਹਾ ਲਾ ਦਈਏ ਥੋੜਾ ਗੰਨਾ।
ਹਾਂ ਹਾਂ ਹਾਂ।
ਤੇ ਝੋਨੇ ਦਾ ਤੁਹਾਨੂੰ ਪਤਾ ਪਿਛਲੀ ਵਾਰੀ ਕਿੱਦਾਂ ਬੁਰਾ ਹਾਲ ਹੋਇਆ ਸੀ।
ਓਏ ਆਹੋ, ਇਹ ਤੇ ਗੱਲ ਤੁਹਾਡੀ ਸਹੀ ਹੈ।
ਤੇ ਨਾਲੇ ਫਸਲ ਹੈ ਨਾ ਬਦਲ ਕੇ ਬੀਜਣੀ ਚਾਹੀਦੀ ਹੈ।
ਨਾਲੇ ਨਾ ਇੱਕ ਗੱਲ ਹੈਗੀ, ਫਸਲ ਜਿਹੜੀ ਹੈ ਨਾ ਰਲਵੀਂ ਬੀਜੀ ਹੋਵੇ ਨਾ ਤੇ ਫਾਇਦੇ 'ਚ ਰਹੀਦਾ ਵਾ। ਨਾਲੇ ਆਹ ਚੰਗਾ ਹੋ ਗਿਆ ਭਾਜੀ ਜਿਹੜਾ ਮੀਂਹ ਮੂੰਹ ਪੈ ਗਿਆ ਵਾ ਤੇ ਤੁਹਾਡੇ ਆ ਵੱਤਰ ਆ ਗਿਆ ਵਾ, ਨਹੀਂ ਤੇ ਤੁਹਾਡਾ ਲੇਟ ਹੋ ਜਾਣਾ ਸੀ ਕਮਾਦ।
ਆਹ ਚਲੋ ਉਹਦਾ ਤੇ ਪਾਣੀ ਲਾ ਦਈਦਾ ਵਾ।
ਹਾਂਜੀ ਹਾਂਜੀ।
ਇਹ ਆ ਵੀ ਹੁਣ ਗੁੱਲੀਆਂ ਨਾ ਸੁੱਕਣਗੀਆਂ ਥੋੜਾ।
ਆਹੋ, ਇਹ ਗੱਲ ਹੈਗੀ ਆ।
ਇਹ ਬਚਾਅ ਹੋ ਗਿਆ ਵਾ।
ਹਾਂ ਹਾਂ।
ਤੇ ਸਨੀ ਕਹਿਣ ਡਿਆ ਵੀ ਮੈਂ ਜਾਣਾ, ਉਹ ਤੇ ਠੀਕ ਨਹੀਂ ਅੱਜ, ਸਿਰ ਪੀੜ ਹੋਣ ਡਈ ਸੀ।
ਅੱਛਾ ਅੱਛਾ ਅੱਛਾ।
ਤੇ ਮੈਂ ਬਹਿ ਘਰ ਤੂੰ।
ਹਾਂ।
ਸਿਆਲ ਹੀ ਕੱਢਣੇ, ਮੈਂ ਕੱਢ ਦੇਣੇ ਆ।
ਆਹੋ, ਠੀਕ ਹੈ, ਠੀਕ ਠੀਕ।
ਹਾਂਜੀ। ਚਲੋ ਚਲੋ, ਚੱਲਦੇ ਹਾਂ ਹੁਣ ਘਰ ਨੂੰ ਆਪਾਂ।
ਨਹੀਂ, ਤੁਸੀਂ ਲੱਗੋ ਕੰਮ ਤੇ।
ਨਹੀਂ ਨਹੀਂ, ਬਹਿੰਦੇ ਆ 10 ਮਿੰਟ ਉੱਥੇ।
ਨਹੀਂ, ਕੋਈ ਗੱਲ ਨਹੀਂ ਗੀ।
ਹਾਂ।
ਹੋਰ ਸੁਣਾਓ ਸਿਹਤ ਦਾ?
ਬਸ ਵਧੀਆ।
ਠੀਕ ਠਾਕ ਆ?
ਹਾਂਜੀ। ਸਾਂਭ ਗਈ ਕਣਕ?
ਕਣਕ ਤੇ ਬੜੇ ਦਿਨਾਂ ਦੀ ਸਾਂਭ ਸੂੰਭ ਦਿੱਤੀ ਆ।
ਅੱਛਾ ਅੱਛਾ।
ਤੇ ਬਾਕੀ ਹੋਰ ਫਿਰ ਮੈਂ ਉਹਦੀ ਦਲਜੀਤ ਦੀ ਮਾਂ ਕਹਿਣ ਡਈ ਚੱਲੀਏ ਮਿਲ ਆਈਏ, ਤੇ ਮੈਂ ਚਲੋ।
ਨਹੀਂ, ਮਾਰਿਆ ਕਰੋ ਚੱਕਰ ਤੁਸੀਂ।
10 ਮਿੰਟ ਮੈਂ ਫੇਰਾ ਮਾਰ ਆਉਂਦਾ।
ਤੁਸੀਂ ਤਾਂ ਆਉਂਦੇ ਬੜੀ ਚਿਰੀ ਜੇ।
ਓਏ ਆਉਣਾ ਆਉਣਾ ਕੀ ਆ ਭਾਜੀ, ਟਾਈਮ ਤੇ ਲੱਗਦਾ ਨਹੀਂ, ਤੁਹਾਨੂੰ ਪਤਾ ਹੀ ਆ।
ਇਹ ਤਾਂ ਗੱਲ ਹੈ।
ਹੁਣ ਵੇਖ ਲਓ ਵੀ ਜੇ ਅਸੀਂ ਤੁਹਾਨੂੰ ਪੁੱਛੀਏ ਵੀ ਤੁਸੀਂ ਕਿਉਂ ਨਹੀਂ ਆਉਂਦੇ, ਤੇ ਵੇਖ ਲਓ ਤੁਹਾਡਾ ਤੇ ਕੰਮ ਸਿਰ ਤੇ ਪਿਆ ਹੈ ਸਾਰਾ।
ਹਾਂਜੀ ਹਾਂਜੀ, ਇਹ ਤਾਂ ਗੱਲ ਹੈਗੀ ਆ।
ਤੇ ਘਰੋਂ ਘਰੀ ਇਸ ਤਰ੍ਹਾਂ ਹੀ ਆ, ਥੋੜਾ ਵਾ ਭਾਵੇਂ ਬਹੁਤਾ ਵਾ, ਚਲੋ ਮਹਾਰਾਜ ਨੇ ਥੋੜਾ ਬਹੁਤਾ ਆਹਰ ਦਿੱਤਾ, ਲੱਗੇ ਰਹੀਦਾ ਵਾ।
ਆਹਰੇ ਲੱਗੀ, ਇਹ ਤਾਂ ਗੱਲ ਤੇ ਇਹੋ ਹੀ ਆ ਵੀ ਆਹਰੇ ਲੱਗੀ ਦਾ ਹਨਾ।
ਬਿਲਕੁਲ ਜੀ ਬਿਲਕੁਲ। ਹੋਰ ਨਵੀਂ ਤਾਜ਼ੀ?
ਬਸ ਵਧੀਆ।
ਚਲੋ ਠੀਕ।
ਤੇ ਰਹੋ ਅੱਜ ਰਾਤ ਤੁਸੀਂ ਕੋ।
ਨਹੀਂ, ਰਾਤ ਨਹੀਂ ਘਰ ਰਹਿਣਾ।
ਹਾਂ।
ਅਸੀਂ ਚੱਲ ਜਾਣਾ, ਅਸੀਂ ਤੇ ਬਸ ਨਾ, ਉਹ ਮੈਂ ਉਹੀ ਕਹਿਣ ਡਈ, ਦਿਲ ਜਿਹਾ ਥੋੜਾ ਜਿਹਾ ਕਰ ਲਿਆ ਸੀ ਘਰ।
ਅੱਛਾ।
ਤੇ ਮੈਂ ਚੱਲ ਭਰਾ ਤੈਨੂੰ ਮੈਂ ਫੇਰਾ ਮਰਾ ਲਿਆਉਣਾ ਕੁੜੀ ਕੋਲ।
ਠੀਕ ਠੀਕ, ਮੈਂ ਸਨੀ ਨੂੰ ਕਿਹਾ ਵਾ।
ਹਾਂ ਹਾਂ ਹਾਂ।
ਵੀ ਮੈਂ ਹੁਣ ਕੁੜੀ ਦਾ ਖਿਆਲ ਰੱਖਿਆ ਕਰ।
ਹਾਂ ਹਾਂ ਹਾਂ।
ਆਹ ਦਿਨ ਜਿਹੜੇ ਨਾ ਉਹਦਾ ਮਤਲਬ ਧਿਆਨ ਰੱਖਿਆ ਕਰ।
ਨਹੀਂ, ਆਹੋ, ਇਹ ਤੇ ਗੱਲ ਹੈਗੀ, ਚਲੋ ਕੋਈ ਗੱਲ ਨਹੀਂ।
ਤੇ ਕੋਈ ਨਹੀਂ।
ਹਾਂਜੀ।
ਪਰਵਾਹ ਨਾ ਕਰੋ ਤੁਸੀਂ, ਕੋਈ ਗੱਲ।
ਨਹੀਂ ਨਹੀਂ, ਕੋਈ ਗੱਲ ਨਹੀਂ ਗੀ, ਹਾਂ।
ਜਿੱਦਾਂ ਦੀ ਤੁਹਾਡੀ ਧੀ ਆ, ਉਦਾਂ ਦੀ ਸਾਡੀ ਆ।
ਉਹ ਨਹੀਂ ਨਹੀਂ ਭਾਜੀ, ਸਾਨੂੰ ਤੇ ਤੁਹਾਡੇ ਤੇ ਬੜਾ ਤਗੜਾ ਮਾਣ ਵਾ ਤੇ।
ਕੋਈ ਗੱਲ ਨਹੀਂ।
ਇਸ ਤਰ੍ਹਾਂ ਹੀ ਆ, ਚਲੋ।
ਚੱਲ।
ਹਾਂ।
ਪ੍ਰਭ ਦਾ ਥੋੜਾ ਸੁਭਾਅ ਹੈਗਾ ਉਸ ਹਿਸਾਬ ਦਾ ਵਾ।
ਹਾਂਜੀ ਹਾਂਜੀ।
ਪਰ ਦਿਲ ਦੀ ਨਹੀਂ ਮਾੜੀ।
ਉਹ ਚਲੋ।
ਜ਼ਬਾਨ ਤੇ ਲਾ ਜਾਂਦੀ ਥੋੜੀ ਬਹੁਤੀ।
ਉਹ ਭਾਜੀ, ਉਹ ਜਦੋਂ ਘਰ ਜੀ ਆ ਗਏ ਨਾ ਨਵੇਂ, ਤੇ ਸਾਰਿਆਂ ਬਦਲ ਬਦਲ ਜਾਣਾ ਵਾ, ਕੋਈ ਗੱਲ ਨਹੀਂ, ਵਾਧਾ ਘਾਟਾ ਘਰ ਚ ਹੁੰਦੇ ਰਹਿੰਦੀਆਂ ਵਾ, ਤੇ ਕੋਈ ਗੱਲ ਹੀ ਨਹੀਂ ਗੀ।
ਆਦਤ ਹੁੰਦੀ ਕੋਈ ਗੱਲ ਨਹੀਂ, ਤੁਸੀਂ ਨਾ ਵੀ ਦਿਲ ਤੇ ਗੱਲ ਲਾਇਆ ਕਰੋ।
ਹਾਂਜੀ ਹਾਂਜੀ।
ਇਹ ਠੀਕ ਠਾਕ ਸਭ, ਕੋਈ ਗੱਲ ਫਿਕਰ ਨਾ ਕਰੋ ਤੁਸੀਂ।
ਨਹੀਂ ਨਹੀਂ, ਕੋਈ ਗੱਲ ਹੀ ਨਹੀਂ। ਹਾਂ, ਨਾ ਨਾ। ਚਲੋ ਚੰਗਾ ਭਾਜੀ।
ਮੈਂ ਨਾ ਚੱਲਦੇ ਘਰ ਬਹਿਨੇ 10 ਮਿੰਟ। ਹਾਂ।
ਉਹ ਨਹੀਂ ਨਹੀਂ, ਬਹਿਣਾ ਕੀ ਆ।
ਚਲੋ ਕੋਈ ਨਹੀਂ, ਮੈਂ ਨਾ ਮੁੜ ਕੇ ਆਉਣਾ ਫਿਰ।
ਹੈਂ?
ਤੁਸੀਂ ਬਹੋ ਜਾ ਕੇ ਘਰ।
ਚਲੋ ਆ ਜਾਓ ਫਿਰ ਬਾਅਦ ਚ।
ਤੁਸੀਂ ਕਾਹਤੋਂ ਸਬਰ ਕਰਾਉਣਾ?
ਹਾਂ, ਨਹੀਂ, ਠੀਕ ਹੈ, ਠੀਕ ਹੈ। ਚਲੋ ਚੰਗਾ, ਠੀਕ।
ਚਲੋ ਠੀਕ ਹੈ, ਬਹੁਤ ਠੀਕ।
ਓਕੇ ਜੀ।
ਵੇਖ ਲਾ, ਧੀਆਂ ਦਾ ਫਿਕਰ ਹੁੰਦਾ ਹੈ ਮਾਂ ਪਿਓ ਨੂੰ। ਹਾਲ ਚਾਲ ਪੁੱਛਣ ਆਉਂਦੇ ਆ, ਦੱਸਦੀ ਨਹੀਂ ਪ੍ਰਭ ਦਾ ਕਿੱਦਾਂ ਬੋਲਦੀ ਆ। ਚੱਲ ਹੈ ਤੇ ਗੱਲ ਮਾੜੀ ਆ, ਚਲੋ ਕੀ ਕਰ ਲੈਣਾ, ਆਪੋ ਆਪਣਾ ਸੁਭਾਅ ਹੁੰਦਾ ਵਾ।